ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਸਰਵਣ ਕਰ ਰਹੇ ਹੋ ਸਿੱਖ ਰਾਜ ਦਾ ਮੁੱਢ ਕਿਵੇਂ ਬੱਝਿਆ। ਪਿਛਲੇ ਪ੍ਰਸੰਗ ਵਿੱਚ ਆਪ ਜੀ ਨੇ ਬਾਬਾ ਬੋਤਾ ਸਿੰਘ ਤੇ ਬਾਬਾ ਗਰਜਾ ਸਿੰਘ ਦੀ ਸ਼ਹੀਦੀ ਸਰਵਣ ਕੀਤੀ। ਅੱਜ ਦੇ ਪ੍ਰਸੰਗ ਵਿੱਚ ਆਪਾਂ ਨਾਦਰ ਸ਼ਾਹ ਦੇ ਹਮਲਿਆਂ ਦੀ ਗੱਲ ਕਰਾਂਗੇ। ਨਾਦਰ ਸ਼ਾਹ ਦਾ ਹਮਲਾ ਮੁਗਲ ਰਾਜ ਨੂੰ ਕਮਜ਼ੋਰ ਕਰਨ ਅਤੇ ਖਾਲਸਾ ਰਾਜ ਦਾ ਮੁੱਢ ਬੰਨ੍ਹਣ ਵਿੱਚ ਬਹੁਤ ਸਹਾਇਕ ਹੋਇਆ। ਕਿਹਾ ਜਾਂਦਾ ਹੈ ਕਿ ਨਾਦਰ ਦਾ ਜਨਮ 1688 ਈਸਵੀ ਦੇ ਲਗਭਗ ਖੁਰਾਸਾਨ ਅੰਦਰ ਇੱਕ ਗਰੀਬ ਘਰ ਵਿੱਚ ਹੋਇਆ। ਇਹ ਕੌਣ ਜਾਣਦਾ ਸੀ ਕਿ ਇੱਕ ਗਰੀਬ ਆਜੜੀ ਦਾ ਮੁੰਡਾ ਦੁਨੀਆ ਦਾ ਇਤਿਹਾਸ ਵਿੱਚ ਇੱਕ ਵੱਖਰਾ ਨਾਮ ਦਰਜ ਕਰਾਏਗਾ। ਉਸ ਨੇ ਬਚਪਨ ਵਿੱਚ ਬਹੁਤ ਗਰੀਬੀ ਵੇਖੀ। ਉਹ ਗੱਭਰੂ ਹੋਇਆ ਤਾਂ ਲੁਟੇਰਿਆਂ ਨਾਲ ਜਾ ਮਿਲਿਆ, ਪਰ ਉਹ ਬੜੇ ਨਿਡਰ ਸੁਭਾਅ ਦਾ ਸੀ, ਜਿਸ ਕਾਰਨ ਉਹ ਲੁਟੇਰਾ ਗਰੋਹ ਦਾ ਆਗੂ ਬਣ ਗਿਆ। ਈਰਾਨ ਦਾ ਬਾਦਸ਼ਾਹ ਬੜਾ ਕਮਜ਼ੋਰ ਸੀ, ਸੋ ਅਫਗਾਨਾਂ ਨੇ ਆਪਣੇ ਬਲ ਦੇ ਨਾਲ 1717 ਈਸਵੀ ਵਿੱਚ ਉਸ ਤੋਂ ਖੁਰਾਸਾਨ ਅਤੇ 1721 ਵਿੱਚ ਉਸ ਤੋਂ ਈਰਾਨ ਖੋਹ ਲਿਆ। ਨਾਦਰ ਸ਼ਾਹ ਨੇ ਆਪਣੀ ਕੌਮ ਵਿੱਚ ਅਣਖ ਜਗਾਈ ਅਤੇ ਉਹ ਲੁਟੇਰਿਆਂ ਤੋਂ ਕੌਮੀ ਲੀਡਰ ਬਣ ਗਿਆ ਅਤੇ ਉਸ ਨੇ ਅਫਗਾਨਾਂ ਨੂੰ ਈਰਾਨ ਦੇ ਵਿੱਚੋਂ ਮਾਰ ਭਜਾਇਆ ਅਤੇ ਉਸ ਨੇ ਅਫਗਾਨਾਂ ਤੋਂ ਖੁਰਾਸਾਨ ਅਤੇ ਕੰਧਾਰ ਨੂੰ ਵਾਪਸ ਲਿਆ। ਇਸ ਨੇਕ ਕੰਮ ਦੇ ਹਜ਼ਾਰਾਂ ਦੇਸ਼ ਭਗਤ ਉਸ ਦੇ ਝੰਡੇ ਥੱਲੇ ਇਕੱਠੇ ਹੋ ਗਏ। ਇਸ ਨਾਲ ਨਾਦਰ ਸ਼ਾਹ ਹੋਰ ਦਲੇਰੀ ਨਾਲ ਮੈਦਾਨ ਵਿੱਚ ਆਇਆ ਅਤੇ ਉਸ ਨੇ ਈਰਾਨ ਦੇ ਚੱਪਾ ਚੱਪੇ ਥਾਂ ਉੱਤੇ ਅਫਗਾਨਾਂ ਦਾ ਮਲੀਆਮੇਟ ਕਰ ਦਿੱਤਾ। ਫਿਰ ਉਸ ਨੇ ਈਰਾਨ ਦੇ ਪੁਰਾਣੇ ਸ਼ਾਹੀ ਘਰਾਣੇ ਵਿੱਚੋਂ ਸ਼ਾਹ ਤਹਿਮਾਸਪ ਨੂੰ ਤਖਤ 'ਤੇ ਬਿਠਾਇਆ। ਇਸ ਮਿਹਰਬਾਨੀ ਦੇ ਬਦਲੇ ਸ਼ਾਹ ਤਹਿਮਾਸਪ ਨੇ ਨਾਦਰ ਨੂੰ ਆਪਣਾ ਅੱਧਾ ਰਾਜ ਦਾ ਮਾਲਕ ਬਣਾ ਦਿੱਤਾ। ਨਾਦਰ ਆਪਣੇ ਇਲਾਕੇ ਵਿੱਚ ਪ੍ਰਬੰਧ ਕਰ ਰਿਹਾ ਸੀ ਕਿ ਜਾਂ ਅਫਗਾਨਾਂ ਨੇ ਫਿਰ ਤੋਂ ਤਹਿਮਾਸਪ ਕੋਲੋਂ ਮੁਲਕ ਖੋਹ ਲਿਆ। ਨਾਦਰ ਨੇ ਦੂਜੀ ਵਾਰ ਫਿਰ ਅਫਗਾਨਾਂ ਨੂੰ ਈਰਾਨ ਤੋਂ ਮਾਰ ਭਜਾਇਆ। ਈਰਾਨ ਦੇ ਲੋਕਾਂ ਨੇ ਨਾਦਰ ਨੂੰ ਤਖਤ ਸੰਭਾਲਣ ਵਾਸਤੇ ਕਿਹਾ, ਪਰ ਉਸ ਨੇ ਤਹਿਮਾਸਪ ਦੀ ਥਾਂ ਉਸ ਦੇ ਪੁੱਤਰ ਅੱਬਾਸ ਨੂੰ 1732 ਈਸਵੀ ਵਿੱਚ ਤਖਤ 'ਤੇ ਬਿਠਾ ਦਿੱਤਾ। ਅੱਬਾਸ ਉਸ ਵੇਲੇ ਕੇਵਲ 8 ਮਹੀਨੇ ਦਾ ਸੀ, ਸੋ ਨਾਦਰ ਉਸ ਦਾ ਮੁਖਤਿਆਰ ਬਣ ਗਿਆ। ਰਾਜ ਪ੍ਰਬੰਧ ਸਾਰਾ ਨਾਦਰ ਦੇ ਹੱਥ ਵਿੱਚ ਆ ਗਿਆ ਅਤੇ 4 ਸਾਲ ਪਿੱਛੋਂ ਅੱਬਾਸ ਮਰ ਗਿਆ ਤਾਂ ਨਾਦਰ ਸ਼ਾਹ ਸ਼ਹਿਨਸ਼ਾਹੇ ਨਾਦਰ ਸ਼ਾਹ ਲਕਬ ਧਾਰਨ ਕਰਕੇ ਈਰਾਨ ਦਾ ਬਾਦਸ਼ਾਹ ਬਣ ਗਿਆ। ਈਰਾਨ ਵਿੱਚੋਂ ਕੱਢੇ ਹੋਏ ਅਫ਼ਗਾਨ ਵਾਪਸ ਅਫ਼ਗਾਨਿਸਤਾਨ ਆ ਵੜੇ। ਅਫ਼ਗਾਨਿਸਤਾਨ ਉਸ ਵੇਲੇ ਦਿੱਲੀ ਰਾਜ ਦਾ ਇੱਕ ਸੂਬਾ ਸੀ, ਜੋ ਅਕਬਰ ਦੇ ਸਮੇਂ ਤੋਂ ਚੱਲਿਆ ਆਉਂਦਾ ਸੀ। 1720 ਈਸਵੀ ਤੋਂ ਹੀ ਉਸ ਦਾ ਸੂਬੇਦਾਰ ਨਾਸਰ ਖਾਨ ਸੀ। ਉਸ ਨੂੰ ਨਮਾਜ਼ ਪੜ੍ਹਨ ਤੋਂ ਜਿੰਨਾ ਸਮਾਂ ਬਚਦਾ ਸੀ, ਉਹ ਸਾਰਾ ਸ਼ਿਕਾਰ ਖੇਡਣ ਵਿੱਚ ਗੁਜ਼ਾਰ ਦਿੰਦਾ ਸੀ। ਰਾਜ ਪ੍ਰਬੰਧ ਕਰਨ ਵਾਸਤੇ ਉਹਦੇ ਕੋਲ ਇੱਕ ਮਿੰਟ ਵੀ ਨਹੀਂ ਸੀ। ਸੂਬੇ ਦਾ ਸਾਰਾ ਪ੍ਰਬੰਧ ਵਿਗੜ ਗਿਆ ਅਤੇ ਆਮਦਨ ਘਟ ਗਈ। ਦਿੱਲੀ ਸਰਕਾਰ ਉਹਦੇ ਖਰਚਾਂ ਵਾਸਤੇ ਹੱਥੋਂ ਕੁਝ ਦੇਣ ਲੱਗ ਪਈ। ਨਾਦਰ ਵੇਲੇ ਦਿੱਲੀ ਦਾ ਬਾਦਸ਼ਾਹ ਮੁਹੰਮਦ ਸ਼ਾਹ ਰੰਗੀਲਾ ਸੀ ਅਤੇ ਵਜ਼ੀਰ ਕਰਮੁਦੀਨ ਖਾਨ ਸੀ। ਉਹ ਦੋਵੇਂ ਹੀ ਭੁੱਲ ਗਏ ਕਿ ਸਾਡੇ ਰਾਜ ਤਾਂ ਅਫ਼ਗਾਨਿਸਤਾਨ ਦਾ ਵੀ ਕੋਈ ਸੂਬਾ ਹੈ। ਸੋ ਕਈ ਸਾਲ ਤੋਂ ਅਫ਼ਗਾਨਿਸਤਾਨ ਨੂੰ ਮਦਦ ਦੇਣੀ ਛੱਡ ਦਿੱਤੀ ਤੇ ਉੱਥੋਂ ਦੇ ਪ੍ਰਬੰਧ ਵੱਲ ਉੱਕਾ ਹੀ ਧਿਆਨ ਨਾ ਦਿੱਤਾ। 1733 ਤੋਂ 1738 ਤੱਕ 5 ਸਾਲ ਨਾਸਰ ਖਾਂ ਦੀਆਂ ਫੌਜਾਂ ਨੂੰ ਤਨਖਾਹ ਨਾ ਮਿਲੀ। ਫੌਜ ਦੀ ਖੁਰਾਕ ਅਤੇ ਹਥਿਆਰਾਂ ਦੀ ਕਮੀ ਆ ਗਈ। ਇੱਥੋਂ ਦੇ ਅਫ਼ਗਾਨਾਂ ਨੇ ਕਈ ਵਾਰ ਈਰਾਨ ਉੱਤੇ ਹਮਲਾ ਕੀਤਾ ਸੀ। ਉਸ ਦਾ ਬਦਲਾ ਲੈਣ ਵਾਸਤੇ 1738 ਈਸਵੀ ਵਿੱਚ ਨਾਦਰ ਸ਼ਾਹ ਅਫ਼ਗਾਨਿਸਤਾਨ 'ਤੇ ਚੜ੍ਹ ਆਇਆ। ਉਸ ਨੇ ਬਿਨਾਂ ਟਾਕਰੇ ਦੇ ਹੀ ਸ਼ਹਿਰ ਗਜ਼ਨੀ ਮੱਲ ਲਿਆ। ਨਾਸਰ ਖਾਂ ਉਸ ਵੇਲੇ ਪਿਸ਼ਾਵਰ ਵਿੱਚ ਸੀ। ਸੋ ਨਾਦਰ ਨੇ ਮਾਮੂਲੀ ਟਾਕਰੇ ਪਿੱਛੋਂ ਕਾਬੁਲ 'ਤੇ ਕਬਜ਼ਾ ਕਰ ਲਿਆ। ਇੱਥੋਂ ਉਹਨੇ ਪਿਸ਼ਾਵਰ ਤੇ ਦਿੱਲੀ ਨੂੰ ਮਿੱਤਰਤਾ ਦੇ ਖ਼ਤ ਭੇਜੇ, ਪਰ ਦੋਹਾਂ ਥਾਵਾਂ ਤੋਂ ਹੀ ਚੰਗਾ ਉੱਤਰ ਨਾ ਆਇਆ। ਨਾਸਰ ਖਾਂ ਨੇ 20,000 ਫੌਜ ਨਾਲ ਖੈਬਰ ਰੋਕ ਲਿਆ। ਇਹ ਖ਼ਬਰ ਸੁਣ ਕੇ ਨਾਦਰ ਨੂੰ ਅੱਗ ਲੱਗ ਉੱਠੀ। ਉਹ ਫੌਜ ਲੈ ਕੇ ਜੋਸ਼ ਵਿੱਚ ਹੀ ਵਧਿਆ ਤੇ ਨਾਸਰ ਖਾਂ ਦੀ ਫੌਜ ਉਹਦਾ ਟਾਕਰਾ ਨਾ ਕਰ ਸਕੀ ਅਤੇ ਉਹ ਭੱਜ ਗਈ। ਤੇ ਨਾਦਰ 20 ਨਵੰਬਰ 1738 ਈਸਵੀ ਨੂੰ ਪਿਸ਼ਾਵਰ ਜਾ ਮੱਲਿਆ। ਅੱਜ ਦਾ ਪ੍ਰਸੰਗ ਇੱਥੇ ਸਮਾਪਤ ਹੁੰਦਾ ਹੈ ਜੀ। ਬਾਕੀ ਦਾ ਕੱਲ੍ਹ ਦੀ ਵੀਡੀਓ ਵਿੱਚ ਸਾਂਝਾ ਕਰਾਂਗੇ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।